ਲੋਕ ਏਕਤਾ ਜਿੰਦਾਬਾਦ! ਸੰਘਰਸ਼ ਮੋਰਚਾ ਜਿੰਦਾਬਾਦ! ਉਹ ਜਿਹੜਾ ਸਾਡੇ ਨਾਲ ਰੱਖੋ, ਉਹ ਜਿਹੜਾ ਸਾਡੇ ਨਾਲ ਰੱਖੋ। ਮੈਂ ਲਾਉਂਗਾ ਨਾਅਰਾ, ਕੀ ਕਰਨਗੇ ਜੇਲ੍ਹਾਂ ਥਾਣੇ? ਤੁਸੀਂ ਕਹਿਣਾ ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ? ਓਏ ਕੀ ਕਰਨਗੇ ਜੇਲ੍ਹਾਂ ਥਾਣੇ? ਲੋਕ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਭਗਵੰਤ ਮਾਨ ਹਾਏ ਹਾਏ! ਐਸਐਸਪੀ ਕਹਿੰਦਾ ਮੈਂ ਖੁਦ ਆ ਰਿਹਾ, welcome ਹੈ, ਪਰ ਜੋ ਉਹਨਾਂ ਦਾ ਰਵੱਈਆ ਹੈ, ਅਸੀਂ ਜਿਹੜੀ ਸ਼ਰਤ ਰੱਖੀ ਹੈ, ਉਹ ਸ਼ਰਤ ਪੂਰੀ ਹੋਊਗੀ ਤਾਂ ਗੱਲਬਾਤ ਚੱਲੂਗੀ, ਨਹੀਂ ਕੋਈ ਗੱਲਬਾਤ ਨਹੀਂ, ਕੋਈ ਮੰਗ ਨਹੀਂ ਮੰਨੀ ਜਾਣੀ। ਅਸੀਂ ਇੱਥੇ ਬੈਠਾਂਗੇ, 30 ਤਰੀਕ ਤੱਕ ਇੱਥੇ ਹੀ ਬੈਠਾਂਗੇ। ਪਾਸ ਹੈ? ਬੋਲੇ ਸੋ ਨਿਹਾਲ।
ਭੇਜਾਂਗੇ, ਫੋਟੋ ਵੀ ਭੇਜਾਂਗੇ ਉਹਦੀ।
ਅਸੀਂ ਤੇ ਗੱਡੀਆਂ ਨਹੀਂ ਲੰਘਣ ਦੇਣੀਆਂ ਜਿੰਨਾ ਚਿਰ ਸਾਡਾ ਸ਼ੈੱਡ ਨਹੀਂ ਬਣਦਾ। ਅਸੀਂ ਗੱਡੀ
ਸਾਨੂੰ ਮੇਰੇ ਤੋਂ ਪਹਿਲਾਂ ਖੰਨਾ ਜੀ ਵੀ ਕਹਿ ਕੇ ਗਏ ਆ।
ਮਰਦਾ ਜਾਵਾਂਗੇ।
ਮੇਰੇ ਤੋਂ ਪਹਿਲਾਂ ਖੰਨਾ ਜੀ ਵੀ ਕਹਿ ਕੇ ਗਏ ਆ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਐਸਡੀਐਮ ਸਾਹਿਬ ਨੂੰ ਵੀ ਜਿੰਨੇ ਸਾਡੇ ਬੰਦੇ ਆ ਫੜੇ ਹੋਏ ਆ, 1 ਘੰਟੇ ਦਾ ਟਾਈਮ ਦਿੱਤਾ ਸੀ, ਮੈਨੂੰ ਲੱਗਦਾ 10-15 ਮਿੰਟ ਤਾਂ ਹੋ ਹੀ ਗਏ ਹੋਣਗੇ, ਵੀ ਉਹਨਾਂ ਨੂੰ ਰਿਹਾਅ ਕੀਤਾ ਜਾਵੇ, ਜਿਵੇਂ ਲੈ ਕੇ ਗਏ ਉਹਨਾਂ ਨੂੰ ਗੱਡੀਆਂ ਦੇ ਵਿੱਚ ਇੱਥੇ ਪਿੰਡ ਲਿਆ ਕੇ ਛੱਡਿਆ ਜਾਵੇ। ਨਹੀਂ ਕੋਈ ਵੀ ਰਾਏਕੋਟ ਰੋਡ ਤੇ, ਨਹਿਰ ਪੁਲ ਤੇ ਕੋਈ ਵੀ ਹਰਕਤ ਹੁੰਦੀ ਆ, ਉਹਦਾ ਜ਼ਿੰਮੇਦਾਰ ਪ੍ਰਸ਼ਾਸਨ ਹੋਊਗਾ। ਅਸੀਂ ਨਹੀਂ ਇੱਥੋਂ ਜਾਣਾ। ਜੇ ਤੁਸੀਂ ਕਹੋਗੇ ਵੀ ਅਸੀਂ ਇੱਥੋਂ ਜਾਵਾਂਗੇ, ਇੰਨਾ ਹੀ ਨਗਰ ਬੈਠਾ ਵਾ ਹੋਰ, ਅਸੀਂ ਡਿਊਟੀਆਂ ਲਾ ਦੇਣੀਆਂ, ਟਰਾਲੀਆਂ, ਟਰੈਕਟਰ, ਸਾਰਾ ਰੋਡ ਬਲੌਕ ਕਰਾਂਗੇ। ਸਹਿਮਤ ਹੋ ਜੀ ਸਾਰੇ? ਤੇ ਜਿਹੜੀਆਂ ਘਰ ਤੋਂ 70 ਸਾਲ ਪੁਰਾਣਾ ਘਰ ਆ, ਜਿਨ੍ਹਾਂ ਦੇ ਅੱਜ ਤੱਕ ਕੁੱਤੇ ਨੇ ਸੋਟੀ ਨਹੀਂ ਮਾਰੀ, ਉਹਨਾਂ ਦੇ ਫੋਨ ਖੋਹ ਕੇ ਲੈ ਗਿਆ ਪ੍ਰਸ਼ਾਸਨ। ਕਿੱਡੀ ਮਾੜੀ ਗੱਲ ਆ ਲੇਡੀਜ਼ ਦੇ।
ਉਹ ਭੁੱਖੇ ਆ, ਭੁੱਖੇ ਚੋਰ।
ਹੁਣ ਮੈਂ ਬਾਬਾ ਬਾਲਾ ਸਿੰਘ ਜੀ ਮਾਣੂਕੇ, ਉਹਨਾਂ ਨੂੰ ਕਹੂੰਗਾ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਇਹ ਜੋ ਕਾਨੂੰਨ ਬਣਿਆ ਹੈਗਾ, ਇਹ ਆਪਾਂ ਕਹਿ ਦਿੰਦੇ ਆ ਡਾਕਟਰ ਅੰਬੇਦਕਰ ਦਾ ਕਾਨੂੰਨ ਲਾਗੂ ਹੋਇਆ ਵਾ। ਇਹ ਕਾਨੂੰਨ ਲਾਗੂ ਨਹੀਂ ਹੋਇਆ। ਇਹ ਕਾਨੂੰਨ ਅੰਗਰੇਜ਼ਾਂ ਦੇ ਵੇਲੇ ਦਾ ਲਾਗੂ ਹੋਇਆ, ਜੋ ਆਮ ਜਨਤਾ ਤੇ ਲਾਗੂ ਕੀਤਾ ਜਾਂਦਾ। ਉਸ ਕਾਨੂੰਨ ਤਕੜੇ ਬੰਦਿਆਂ ਲਈ ਆ ਅੰਬੇਦਕਰ ਦਾ ਕਾਨੂੰਨ, ਜਿਹੜੇ ਆਪਣੇ ਪੈਸੇ ਨਾਲ ਸਾਰਿਆਂ ਨੂੰ ਖਰੀਦ ਲੈਂਦੇ ਆ ਤੇ ਖਰੀਦ ਕੇ ਆਪਣੀ ਮਨਮਾਨੀ ਕਰਦੇ ਆ। ਇਸ ਕਰਕੇ ਇਹ ਸੰਘਰਸ਼ ਆ ਜਿਹੜਾ, ਇਹ ਚੜ੍ਹਦੀ ਕਲਾ ਨਾਲ, ਏਕੇ ਨਾਲ ਲੜਿਆ ਜਾ ਸਕਦਾ। ਸੱਚ।